ਸਭ ਤੋਂ ਪਹਿਲਾਂ
ਬੈਕ ਸਾਈਡ ਆ ਨਾ, ਬੈਕ ਸਾਈਡ ਆ।
ਕੋਈ ਨਹੀਂ, ਲੈ ਲਾਂਗੇ, ਲੈ ਲਾਂਗੇ ਸਾਰੇ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਭਾਗ ਹੈ ਜੋ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਗਲੀ ਨੰਬਰ 10, ਬਲਵੀਰ ਬਸਤੀ ਵਿਖੇ ਪਹੁੰਚੇ ਹਾਂ ਔਰ ਇੱਥੋਂ ਦੇ ਜਿਹੜੇ ਬਲਵੀਰ ਬਸਤੀ ਔਰ ਫਰੈਂਡਸ ਕਲੋਨੀ ਦੇ ਨੌਜਵਾਨ ਵੀਰ ਨੇ ਰਘਵੀਰ ਸਿੰਘ ਜੀ ਔਰ ਗੁਰਕੀਰਤਨ ਸਿੰਘ ਬੌਬੀ ਔਰ ਹੋਰ ਵੀ ਕਾਫੀ ਨੌਜਵਾਨ ਵੀਰ ਹੈ, ਭਾਈ ਪ੍ਰਿਥੀਪਾਲ ਸਿੰਘ ਜੀ ਹੋਣੀ ਤੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਜੀ ਖੜ੍ਹੇ ਨੇ ਔਰ ਜਿਹੜੇ ਰਘਵੀਰ ਸਿੰਘ ਜੀ, ਉਹਨਾਂ ਦੇ ਮਾਤਾ ਜੀ, ਭੈਣ ਜੀ, ਉਹਨਾਂ ਦੇ ਸਾਰੇ ਹੀ ਪਰਿਵਾਰਾਂ ਨੇ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਔਰ ਨਾਲ ਆਪ ਜੀ ਨੂੰ ਪਤਾ ਹੈ ਜੋ ਅਸੀਂ ਹਰ ਸਾਲ ਗਰੀਬ ਬੱਚੀਆਂ ਦੇ ਜਿਹੜੇ ਕਾਰਜ ਕਰਦੇ ਹਾਂ ਔਰ ਸਾਡੇ ਜਿਹੜੇ 11 ਅਪ੍ਰੈਲ ਨੂੰ ਪ੍ਰੋਗਰਾਮ ਹੋ ਰਹੇ ਆ ਔਰ ਉਸ ਤੋਂ ਪਹਿਲਾਂ ਇੱਕ ਜਿਹੜਾ ਇਹ ਪ੍ਰੋਗਰਾਮ ਅੱਜ 16 ਮਾਰਚ ਨੂੰ ਬਲਵੀਰ ਬਸਤੀ ਗੁਰਦੁਆਰਾ ਸਾਹਿਬ ਵਿਖੇ ਹੋ ਰਿਹਾ। ਇਹਦੇ ਵਿੱਚ ਸਾਡੇ ਵੱਲੋਂ ਜਿਹੜਾ ਇੱਕ ਬੱਚੀ ਨੂੰ ਪੱਖਾ ਔਰ ਕੁਝ ਸੂਟ ਹੈ ਤੇ ਇੱਕ ਬਿਸਤਰਾ, ਇੱਕ ਦੋ ਭਾਂਡੇ, ਜਿੰਨਾ ਕੁ ਸਹਿਯੋਗ ਸਾਡੇ ਵੱਲੋਂ ਹੈ। ਔਰ ਇਹ ਰਘਵੀਰ ਸਿੰਘ ਜੀ ਖੜ੍ਹੇ ਨੇ, ਇਹਨਾਂ ਵੱਲੋਂ ਤੇ ਭਾਈ ਪ੍ਰਿਥੀਪਾਲ ਸਿੰਘ ਜੀ ਪ੍ਰਧਾਨ ਜੀ ਖੜ੍ਹੇ ਨੇ, ਰਘਵੀਰ ਸਿੰਘ ਦੇ ਮਾਤਾ ਜੀ, ਨੌਜਵਾਨ ਵੀਰ ਸਾਰੇ ਖੜ੍ਹੇ ਨੇ, ਗੁਰਕੀਰਤਨ ਜੀ, ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਜਿਹੜਾ ਜਿੰਨਾ ਵੀ ਪਕਵਾਨ ਇੱਥੇ ਪੱਕਿਆ, ਜਿਵੇਂ ਕਿ ਵਿਆਹ ਦੇ ਵਿੱਚ ਹੁੰਦਾ ਹੈ ਚਾਹ ਦਾ, ਪਕੌੜਿਆਂ ਦਾ ਲੰਗਰ ਔਰ ਨਾਲ ਜਿਹੜਾ ਗੁਰੂ ਕਾ ਪ੍ਰਸ਼ਾਦਾ ਤੇ ਉਹ ਅੱਛਾ ਕਈ ਪ੍ਰਕਾਰ ਦੇ ਜਿਹੜੇ ਭੋਜਨ ਇੱਥੇ ਤਿਆਰ ਇਹਨਾਂ ਵੱਲੋਂ ਕਰਵਾਏ ਗਏ ਆ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਪਰਿਵਾਰ ਨੂੰ ਵੀ ਵਧਾਈ ਦਿੰਦੇ ਹਾਂ ਔਰ ਸਾਰੇ ਨੌਜਵਾਨ ਵੀਰਾਂ ਨੂੰ, ਭੈਣ ਜੀ ਹੋਣਾਂ ਨੂੰ, ਪ੍ਰਧਾਨ ਜੀ ਪ੍ਰਿਥੀਪਾਲ ਜੀ, ਸਾਰਿਆਂ ਨੂੰ ਅਸੀਂ ਵਧਾਈ ਦਿੰਦੇ, ਵਧਾਈ ਦੇ ਪਾਤਰ ਨੇ। ਸੋ ਇਹੋ ਜਿਹੇ ਨੇਕ ਜਿਹੜੇ ਕਰਮ ਨੇ ਉਹ ਕਰਦੇ ਰਹੀਏ ਤੇ ਜਿਹਦੇ ਨਾਲ ਤੰਦਰੁਸਤੀ, ਸਰੀਰਕ ਤੰਦਰੁਸਤੀ ਰਹਿੰਦੀ ਹੈ। ਦਾਨ ਪੁੰਨ ਕੀਤਿਆਂ ਜਿਹੜਾ ਸਾਨੂੰ ਦਾਨ ਪੁੰਨ ਕੀਤਿਆਂ ਤੰਦਰੁਸਤੀ ਜਿੱਥੇ ਮਿਲਦੀ ਹੈ, ਉੱਥੇ ਸਾਨੂੰ 70 ਗੁਣਾ ਵੱਧ ਜਿਹੜਾ ਫਲ ਹੈ ਗੁਰੂ ਨਾਨਕ ਦੇ ਘਰ ਚੋਂ ਮਿਲਦਾ ਤੇ ਇਹ ਸਾਨੂੰ ਕਰਦੇ ਰਹਿਣਾ ਚਾਹੀਦਾ। ਬਾਕੀ ਰਘਵੀਰ ਸਿੰਘ ਦੋ ਲਫ਼ਜ਼ ਬੋਲਦੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਉਪਰਾਲਾ ਤਾਂ ਕਰਨ ਵਾਲਾ ਜੀ ਪ੍ਰਮਾਤਮਾ, ਬੰਦਾ ਤਾਂ ਕੋਈ ਹੈ ਨਹੀਂ ਗਾ ਜੀ। ਸਾਡਾ ਤਾਂ ਇੱਕ ਇਹ ਸੀਗਾ ਵੀ ਜਰੀਆ, ਚਲੋ ਵੀ ਜਿਵੇਂ ਅਸੀਂ ਸਟਾਰਟ ਕੀਤਾ ਗਿਆ, ਸਾਡੇ ਵੱਲੋਂ ਇੱਕ ਮੁਹਿੰਮ ਸਟਾਰਟ ਕੀਤੀ ਹੈ ਵੀ ਇੱਕ ਉਪਰਾਲਾ ਹੁਣ ਸਾਡਾ ਲਗਾਤਾਰ ਇੱਦਾਂ ਚੱਲਦਾ ਰਹੇਗਾ। ਠੀਕ ਹੈ ਜੀ। ਸਾਡੇ ਜਿਹੜੇ ਨੌਜਵਾਨ ਵੀਰ ਭਰਾ ਜਿਹੜੇ ਸਾਡੇ ਹੈਗੇ ਆ, ਮੁਹੱਲੇ ਦੇ ਹੈਗੇ ਜਿਹੜੇ, ਔਰ ਆਸੇ ਪਾਸਿਓਂ ਵੀ ਹੈ, ਸਾਡੇ NRIs ਵੀਰ ਵੀ ਹੈ ਜਿਹੜੇ, ਉਹ ਸਾਨੂੰ ਕਾਲਸ ਕਰ ਰਹੇ, ਕਹਿੰਦੇ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਔਰ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਉਹ ਸਾਡੇ ਮੇਰੇ ਵੀਰ ਖੜ੍ਹੇ ਨੇ ਮੇਰੇ ਨਾਲ, ਗੁਰਕੀਰਤਨ ਬੋਬੀ ਜੀ, ਪਵਨ ਜੀ ਔਰ ਹੈਪੀ ਜੀ ਔਰ ਕੁਲਬੀਰ ਜੀ, ਉਹ ਸਾਰਿਆਂ ਦਾ ਹੀ ਸਹਿਯੋਗ ਆ ਸਾਡੇ ਨਾਲ, ਔਰ ਮਨਪ੍ਰੀਤ ਬਾਬਾ ਜੀ ਦਾ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਆ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਪ੍ਰਿਥੀਪਾਲ ਜੀ ਸਾਡਾ ਬਹੁਤ ਸਹਿਯੋਗ ਦਿੱਤਾ ਔਰ ਪ੍ਰਧਾਨ ਜੀ ਸਾਡੇ ਗੁਰਦੁਆਰਾ ਜੀ ਦੇ ਖੜ੍ਹੇ ਆ, ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸਾਹੀ ਉਪਰਾਲਾ ਕੀਤਾ ਔਰ ਅੱਗੇ ਤੋਂ ਵੀ ਅਸੀਂ ਇਹ ਉਪਰਾਲਾ ਜਾਰੀ ਹੀ ਰੱਖਾਂਗੇ। ਦੇਖੋ, ਇਹ ਅਸੀਂ ਹੁਣ ਇੱਕ ਨੀਂਹ ਰੱਖ ਦਿੱਤੀ ਆ। ਦੇਖੋ, ਬਾਬਾ ਜੀ ਤਾਂ ਪਹਿਲੋਂ ਆਪਦਾ ਕੰਮ ਕਰ ਹੀ ਰਹੇ ਆ, ਅਸੀਂ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਲੈ ਕੇ ਚੱਲਾਂਗੇ ਔਰ ਅਸੀਂ ਵੀ ਹੁਣ ਅਸੀਂ ਸਟਾਰਟ ਕਰ ਦਿੱਤਾ ਹੋਇਆ ਕੰਮ ਜਿਹੜਾ ਇਹ ਚੱਲਦਾ ਰਹੇਗਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।